ਤੁਸੀਂ ਇੱਕ ਗੱਲ ਤਾਂ ਸੁਣੀ ਹੋਣੀ ਹੈ, ਜੱਜਾਂ ਨੂੰ ਵੀ ਪੈਂਦੇ ਨੇ ਵਕੀਲ ਕਰਨੇ, ਗੀਤ ਸੁਣਿਆ ਹੋਣਾ, ਪਰ ਅੱਜ ਤੁਹਾਨੂੰ ਦੱਸ ਰਹੇ ਹਾਂ ਦੁਨੀਆ ਦਾ ਇਕਲੌਤਾ ਜੱਜ ਜਿਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ, ਸੁਣਾਈ ਨਹੀਂ ਗਈ, ਫਾਂਸੀ ਤੇ ਲਟਕਾ ਵੀ ਦਿੱਤਾ ਗਿਆ। ਗੱਲ ਅਫਗਾਨਿਸਤਾਨ ਦੀ ਨਹੀਂ ਕਰ ਰਹੇ, ਗੱਲ ਹੈ ਭਾਰਤ ਦੀ, ਤੇ ਉਹ ਦੁਨੀਆ ਦਾ ਇਕਲੌਤਾ ਜੱਜ ਹੈ ਜਿਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਉਹ ਜੱਜ ਜਿਹੜਾ ਲੋਕਾਂ ਦੀ ਕਿਸਮਤ ਦੇ ਫੈਸਲੇ ਸੁਣਾਉਂਦਾ ਸੀ, ਉਹ ਜੱਜ ਫਾਂਸੀ ਦੇ ਤਖਤ ਤੇ ਖੜ੍ਹਾ ਸੀ। ਗੱਲ ਕੀ ਹੋਈ ਦੱਸਦੇ ਹਾਂ। ਜੱਜ ਦਾ ਨਾਮ ਸੀ ਉਪੇਂਦਰ ਨਾਥ ਰਾਜਖੋਵਾ। 1970 'ਚ ਇਹਦੀ ਰਿਟਾਇਰਮੈਂਟ ਸੀਗੀ, ਫਰਵਰੀ ਦੇ ਵਿੱਚ ਹੀ ਰਿਟਾਇਰਮੈਂਟ ਸੀ ਇਹਦੀ, ਫਰਵਰੀ ਮਾਰਚ ਦੇ ਵਿੱਚ। ਤੇ ਇਹ ਅਸਾਮ ਦੇ ਵਿੱਚ ਛੋਟਾ ਜਿਹਾ ਸ਼ਹਿਰ ਹੈ ਡੁਬਰੀ, ਉੱਥੇ ਡੁਬਰੀ ਛੋਟਾ ਜਿਹਾ ਜ਼ਿਲ੍ਹਾ ਹੈ ਤੇ ਛੋਟਾ ਜਿਹਾ ਸ਼ਹਿਰ ਹੈ ਡੁਬਰੀ ਦੇ ਵਿੱਚ ਇਹ ਜੱਜ ਸੀਗਾ। ਤੇ ਉੱਥੇ ਇੱਕ ਇਹ ਜਿਹੜਾ ਬੰਗਲਾ ਸੀ ਉਹ ਸਰਕਾਰੀ ਬੰਗਲਾ ਸੀਗਾ, ਅੰਗਰੇਜ਼ਾਂ ਦੇ ਟਾਈਮ ਦਾ ਵੱਡਾ ਖੁੱਲ੍ਹਾ ਡੁੱਲ੍ਹਾ ਬੰਗਲਾ ਸੀਗਾ, ਉਹਦੇ ਵਿੱਚ ਰਹਿੰਦਾ ਸੀਗਾ। ਤੇ ਜਿਹੜੀ ਵਾਈਫ ਸੀ ਤੇ ਤਿੰਨ ਬੇਟੀਆਂ ਸੀ, ਤੇ ਬੇਟੀ ਦੀ ਪੜ੍ਹਾਈ ਇਹਦੀ ਪੂਰੀ ਹੋ ਗਈ ਸੀ, ਤੇ ਜਿਹੜੀਆਂ ਦੋ ਛੋਟੀਆਂ ਬੇਟੀਆਂ ਸੀ ਉਹ ਗੁਹਾਟੀ ਪੜ੍ਹਦੀਆਂ ਸੀ, ਤੇ ਇਹਦੀ ਵਾਈਫ ਤੇ ਵੱਡੀ ਬੇਟੀ ਗੁਹਾਟੀ ਉਹਨਾਂ ਕੋਲੇ ਰਹਿੰਦੀਆਂ ਸੀਗੀਆਂ। ਤੇ ਜਿਹੜਾ ਬੰਗਲਾ ਸੀ ਇਹਦਾ ਖੁੱਲ੍ਹਾ ਡੁੱਲ੍ਹਾ, ਉਹਦੇ ਵਿੱਚ ਦੋ ਪੇੜ ਸੀਗੇ ਤੇ ਉਹ ਵੱਡੇ ਵੱਡੇ, ਜਾਣੀ ਕਿ ਉਹ ਪੇੜ ਨੌਕਰਾਂ ਨੂੰ ਕਹਿੰਦਾ ਇਹਨਾਂ ਨੂੰ ਪੱਟ ਦਿਓ, ਜੜ੍ਹਾਂ ਚੋਂ ਹੀ ਕੱਢ ਦਿਓ, ਕਿ ਮੈਂ ਇੱਥੇ ਫੁੱਲਾਂ ਵਾਲੇ ਬੂਝੇ ਲਾਉਣੇ ਹੈ, ਤਾਂ ਜੇ ਮੇਰੀ ਰਿਟਾਇਰਮੈਂਟ ਤੋਂ ਬਾਅਦ ਜਿਹੜਾ ਕੋਈ ਹੋਰ ਜੱਜ ਆਊ ਉਹ ਆ ਕੇ ਦੇਖੂਗਾ ਵੀ ਕਿੰਨੇ ਸੋਹਣੇ ਫੁੱਲਾਂ ਦੇ ਬੂਝੇ ਲੱਗੇ ਹੋਏ। ਨੌਕਰ ਤਾਂ ਬਸ ਨੌਕਰ ਹੁੰਦੇ ਆ, ਉਹਨਾਂ ਨੇ ਤਾਂ ਜੱਜ ਅੱਗੇ ਨਹੀਂ ਬੋਲ ਸਕਦੇ, ਉਹਨਾਂ ਨੇ ਉਹ ਪੇੜ ਸਮੇਤ ਜੜ੍ਹਾਂ ਹੀ ਕੱਢ ਦਿੱਤੇ ਆ। ਉਸ ਤੋਂ ਬਾਅਦ ਜਦੋਂ ਟੋਏ ਭਰਨ ਲੱਗੇ ਤਾਂ ਜੱਜ ਕਹਿੰਦਾ ਵੀ ਇਹ ਟੋਏ ਨਾ ਭਰੋ, ਇਹ ਐਵੇਂ ਹੀ ਛੱਡ ਦਿਓ। ਉਹਨਾਂ ਨੇ ਉਵੇਂ ਹੀ ਕੀਤਾ, ਉਵੇਂ ਹੀ ਛੱਡ ਦਿੱਤੇ। ਤੇ ਜਿਵੇਂ ਹਰੇਕ ਰਾਜ ਦੇ ਵਿੱਚ ਆਪਣਾ ਆਪਣਾ ਕੋਈ ਤਿਉਹਾਰ ਆਉਂਦਾ ਹੈ, ਤੇ ਅਸਾਮ ਦੇ ਵਿੱਚ ਵੀ ਸਰਸਵਤੀ ਦੀ ਪੂਜਾ ਸੀਗੀ 8 ਤਰੀਕ ਨੂੰ। 8 ਤਰੀਕ ਨੂੰ ਇਹ ਫੋਨ ਉਦੋਂ ਪਹਿਲਾਂ ਹੀ ਕਰ ਦਿੰਦਾ ਆਪਦੀ ਵਾਈਫ ਤੇ ਬੱਚਿਆਂ ਨੂੰ ਵੀ ਤੁਸੀਂ ਮੇਰੇ ਕੋਲੇ ਆ ਜਾਓ 8 ਤਰੀਕ ਨੂੰ। ਉਹ ਆ ਜਾਂਦੇ ਨੇ ਤੇ 8 ਤਰੀਕ ਨੂੰ ਪੂਰੇ ਧੂਮ ਧਾਮ ਨਾਲ ਪ੍ਰੋਗਰਾਮ ਮਨਾਇਆ ਜਾਂਦਾ ਹੈ, ਸਰਸਵਤੀ ਦੀ ਪੂਜਾ ਹੁੰਦੀ ਹੈ। ਤੇ 9 ਤਰੀਕ ਨੂੰ ਜਿਹੜੀਆਂ ਇਹਦੀਆਂ ਛੋਟੀਆਂ ਬੇਟੀਆਂ ਸੀਗੀਆਂ, ਗੁਹਾਟੀ ਪੜ੍ਹਦੀਆਂ ਸੀ, ਉਹ ਉਹਨਾਂ ਦੇ ਪੇਪਰ ਸੀ ਮਾਰਚ 'ਚ, ਉਹ ਚਲੀਆਂ ਜਾਂਦੀਆਂ, ਇਹਦੀ ਵਾਈਫ ਤੇ ਵੱਡੀ ਬੇਟੀ ਉੱਥੇ ਰੁਕ ਜਾਂਦੇ ਆ। ਤੇ 10 ਤਰੀਕ ਨੂੰ, ਜਿਵੇਂ ਹੀ 10 ਤਰੀਕ ਆਉਂਦੀ ਹੈ ਤਾਂ ਸ਼ਾਮ ਦੇ ਟਾਈਮ ਧੂਣੀ ਸੇਕ ਰਹੇ ਸੀਗੇ ਤਿੰਨੇ ਜਣੇ, ਤੇ ਨੌਕਰ ਉੱਥੇ ਕੋਲੇ ਫਿਰਦੇ ਸੀ, ਜੋ ਕੋਈ ਚੀਜ਼ ਮੰਗਦੇ ਸੀ ਤਾਂ ਨੌਕਰ ਲਿਆ ਕੇ ਦੇ ਦਿੰਦੇ ਸੀ। ਤੇ ਰਾਤ ਹੋਈ, ਆਪੋ ਆਪਣੇ ਕਮਰਿਆਂ 'ਚ ਪੈ ਗਏ ਜਾ ਕੇ। ਤੜਕੇ ਜਦੋਂ ਨੌਕਰ ਆਉਂਦੇ ਆ ਤਾਂ ਨੌਕਰ ਵੇਖਦੇ ਆ ਉਹਦੀ ਵਾਈਫ ਜਾਣੀ ਕਿ ਤੇ ਉਹਦੀ ਬੇਟੀ ਉਹ ਹੁੰਦੇ ਨਹੀਂ, ਤਾਂ ਉਹ ਜੱਜ ਨੂੰ ਪੁੱਛ ਲੈਂਦੇ ਆ ਵੀ ਮੇਮ ਸਾਹਿਬ ਤੇ ਤੁਹਾਡੀ ਬੇਟੀ ਕਿੱਥੇ ਹੈ? ਜੱਜ ਕਹਿੰਦਾ ਉਹ ਤਾਂ ਕੋਕਰਾਝਾਰ ਚਲੇ ਗਈਆਂ, ਵੀ ਰਾਤ ਨੂੰ ਕੋਈ ਜ਼ਰੂਰੀ ਕੰਮ ਹੋ ਗਿਆ, ਕੋਕਰਾਝਾਰ ਚਲੇ ਗਈਆਂ। ਕੋਕਰਾਝਾਰ ਇੱਕ ਛੋਟਾ ਜਿਹਾ ਸ਼ਹਿਰ ਹੈ। ਤੇ ਡਰਾਈਵਰ ਸੋਚਦੇ ਆ ਵੀ ਸਰਕਾਰੀ ਗੱਡੀ ਤੇ ਨਾ ਡਰਾਈਵਰ ਨੂੰ, ਕਿਸੇ ਨੂੰ ਕਿਹਾ ਵੀ ਕਿਵੇਂ ਹੋ ਸਕਦਾ, ਕਿਵੇਂ ਜਾ ਸਕਦੇ ਨੇ। ਫਿਰ ਉਹ ਸੋਚਦੇ ਆ ਕੋਈ ਰਿਸ਼ਤੇਦਾਰ ਲੈ ਗਿਆ ਹੋਣਾ ਕੋਈ ਗੱਡੀ 'ਤੇ। ਤੇ ਉਹ ਤੋਂ ਬਾਅਦ ਕੰਮ ਧੰਦਾ ਉਵੇਂ ਹੀ ਚੱਲ ਪੈਂਦਾ। ਤੇ ਇੱਕ ਨੋਟ ਕਰਦੇ ਆ ਉਹ, ਤੇ ਜਿਹੜਾ ਪੇੜ ਹੁੰਦਾ ਪੱਟਿਆ, ਉਹ ਟੋਆ, ਇੱਕ ਟੋਆ ਬੰਦ ਹੁੰਦਾ। ਤੇ ਉਹਨੂੰ ਪੁੱਛਦੇ ਆ ਜੱਜ ਸਾਹਿਬ ਨੂੰ ਵੀ ਜੱਜ ਸਾਹਿਬ, ਜਿਹੜੇ ਨੌਕਰ ਹੁੰਦੇ ਆ, ਵੀ ਜਿਹੜਾ ਟੋਆ ਤੁਸੀਂ ਕਿਹਾ ਸੀ ਇਹ ਐਂ ਰੱਖਣਾ ਤੇ ਬੰਦ ਕਿਉਂ ਕੀਤਾ? ਤਾਂ ਜੱਜ ਕਹਿੰਦਾ ਵੀ ਉਹ ਕੋਕਰਾਝਾਰ ਚਲੇ ਗਏ ਮੇਰੀ ਪਤਨੀ ਤੇ ਮੇਰੀ ਬੇਟੀ, ਤੇ ਮੇਰਾ ਰਾਤ ਨੂੰ ਮਨ ਜਿਹਾ ਨਹੀਂ ਲੱਗਿਆ ਤੇ ਮੈਂ ਉੱਠ ਕੇ ਇਹਨੂੰ ਬੰਦ ਕਰਨ ਲੱਗ ਗਿਆ, ਵਿਹਲਾ ਸੀ, ਨਾਲੇ ਮੇਰੀ ਕਸਰਤ ਹੋ ਗਈ। ਚਲੋ ਮੰਨ ਲੈਂਦੇ ਨੇ। ਤੇ ਉੱਥੇ ਇੱਕ ਜਿਹੜਾ ਉਹ ਪੌਦਾ ਸੀਗਾ, ਉਹ ਜਮਾਂ ਆਪਣੇ ਕਿਚਨ ਦੇ ਕੋਲੇ ਹੀ ਸੀਗਾ ਜਿਹੜਾ ਉਹ ਦਰਖਤ ਸੀਗਾ, ਤੇ ਉੱਥੋਂ ਦੀ ਇੱਕ ਪੈਪ ਜਾਂਦੀ ਸੀ ਅੱਗੇ ਪਾਣੀ ਵਾਲੀ, ਤੇ ਗਾਹਾਂ ਨੌਕਰ ਕੱਪੜੇ ਧੋਂਦੇ ਹੁੰਦੇ ਸੀ, ਇੱਕ ਉੱਥੇ ਕੱਪੜੇ ਧੋਣ ਨੂੰ ਥਾਂ ਸੀ ਆਪਣੇ ਕਿਚਨ ਦੇ ਕੋਲ ਹੀ। ਤੇ ਉਹ ਇੱਕ ਨੌਕਰ ਦੇਖਦਾ ਵੀ ਲਾਲ ਪਾਣੀ ਕਿਵੇਂ ਆ ਰਿਹਾ, ਤੇ ਦੂਜਾ ਨੌਕਰ ਦੇਖਦਾ ਵੀ ਜੱਜ ਸਾਹਿਬ ਅੱਜ ਆਪ ਹੀ ਕੱਪੜੇ ਧੋਈ ਜਾਂਦੇ ਆ, ਆਪਦੀ ਲੋਅਰ, ਆਪਦੀ ਟੀ-ਸ਼ਰਟ ਤੇ ਇੱਕ ਚਾਦਰ। ਉਹ ਭੱਜ ਕੇ ਉਸ ਦੇ ਕੋਲੇ ਜਾਂਦੇ ਆ ਵੀ ਜੱਜ ਸਾਹਿਬ ਤੁਸੀਂ ਨਾ ਧੋ, ਅਸੀਂ ਧੋ ਦਿੰਦੇ ਹਾਂ। ਉਹ ਕਹਿੰਦਾ ਨਹੀਂ, ਹੁਣ ਮੈਂ ਰਿਟਾਇਰਮੈਂਟ ਹੋਣਾ ਹੀ ਆ, ਵਿਹਲਾ ਹੀ ਆ, ਹੁਣ ਮੈਂ ਕੀ ਕਰਨਾ ਤੇ ਇਹ ਮੈਨੂੰ ਆਪ ਨੂੰ ਹੀ ਧੋ ਲੈਣ ਦਿਓ, ਕੋਈ ਗੱਲ ਨਹੀਂ। ਤੇ ਉਹ ਉਦੋਂ ਬਾਅਦ ਫਿਰ ਦੇਖਦੇ ਆ ਤਾਂ ਉਹ ਜੱਜ ਅੱਗੇ ਬੋਲ ਵੀ ਨਹੀਂ ਸਕਦੇ, ਉਹ ਚੁੱਪ ਕਰ ਜਾਂਦੇ ਆ। ਚਲੋ ਉਹ 14 ਤਰੀਕ ਨੂੰ ਆਪਣੀਆਂ ਕੁੜੀਆਂ ਨੂੰ ਫੋਨ ਕਰਦਾ ਜਿਹੜੀਆਂ ਗੁਹਾਟੀ ਪੜ੍ਹਦੀਆਂ ਸੀ ਵੀ ਤੁਸੀਂ ਆ ਜਾਓ, ਆਪਾਂ ਪ੍ਰੋਗਰਾਮ ਬਣਾਇਆ ਤੇ ਗੈਂਗਟੋਕ ਜਾਣਾ। ਤੇ ਉਹ ਕੁੜੀਆਂ ਕਹਿੰਦੀਆਂ ਵੀ ਨਹੀਂ, ਸਾਡੇ ਮਾਰਚ 'ਚ ਪੇਪਰ ਹੈ, ਅਸੀਂ ਨਹੀਂ ਆ ਸਕਦੇ। ਉਹ ਕਹਿੰਦਾ ਨਹੀਂ, ਹੁਣ ਅਸੀਂ ਤਿੰਨਾਂ ਨੇ ਪ੍ਰੋਗਰਾਮ ਬਣਾ ਲਿਆ, ਤੁਹਾਡੀ ਮਾਂ ਨੇ, ਤੁਹਾਡੀ ਵੱਡੀ ਭੈਣ ਨੇ, ਤੇ ਆਪਾਂ ਜਾਣਾ ਹੀ ਹੈ। ਤੇ ਉਹਨਾਂ ਨੂੰ ਬਹੁਤ ਜ਼ਿਆਦਾ ਕਹਿੰਦਾ ਤੇ ਉਹ ਮੰਨ ਜਾਂਦੀਆਂ ਤੇ ਉਹ 25 ਤਰੀਕ ਨੂੰ, 25 ਫਰਵਰੀ ਨੂੰ ਆ ਜਾਂਦੀਆਂ। ਕੁੜੀਆਂ 25 ਫਰਵਰੀ ਨੂੰ ਬੱਸ ਫੜਦੀਆਂ ਗੁਹਾਟੀ ਤੋਂ ਤੇ ਦੁਬਰੀ ਆ ਜਾਂਦੀਆਂ। ਤੇ ਉੱਧਰ ਜੱਜ ਆਪਦੀ ਸਰਕਾਰੀ ਗੱਡੀ ਤੇ ਡਰਾਈਵਰ ਨੂੰ ਨਾਲ ਲੈ ਕੇ ਬੱਸ ਅੱਡੇ ਤੋਂ ਕੁੜੀਆਂ ਨੂੰ ਘਰ ਲੈ ਕੇ ਆਉਂਦੇ ਹੈ। ਉਹ ਤੋਂ ਬਾਅਦ 26 ਫਰਵਰੀ ਆ ਜਾਂਦੀ ਹੈ, ਕੁੜੀਆਂ ਘਰ ਨਹੀਂ ਹੁੰਦੀਆਂ। ਤਾਂ ਨੌਕਰ ਪੁੱਛਦੇ ਹੈ ਤੁਹਾਡੀਆਂ ਬੇਟੀਆਂ ਵੀ ਕਿੱਥੇ ਹੈ? ਜੱਜ ਸਾਹਿਬ ਨੂੰ ਪੁੱਛਦੇ ਵੀ ਜੱਜ ਸਾਹਿਬ ਤੁਹਾਡੀਆਂ ਬੇਟੀਆਂ ਕਿੱਥੇ ਨੇ? ਜੱਜ ਕਹਿ ਦਿੰਦਾ ਉਹ ਵੀ ਕੋਕਰਾਝਾਰ ਚਲੀਆਂ ਗਈਆਂ। ਉਹਨਾਂ ਨੂੰ ਉਹਨਾਂ ਦੀ ਮਾਂ ਬੜਾ ਮਿਸ ਕਰ ਰਹੀ ਸੀ ਤੇ ਉਹਨਾਂ ਦੀ ਵੱਡੀ ਭੈਣ ਵੀ ਮਿਸ ਕਰ ਰਹੀ ਸੀ, ਤੇ ਉਹ ਰਾਤ ਨੂੰ ਕੰਮ ਹੋ ਗਿਆ ਤੇ ਉਹ ਉਹਨਾਂ ਨੂੰ ਉੱਥੇ ਸੱਦ ਲਿਆ, ਕੋਕਰਾਝਾਰ ਚਲੀਆਂ ਗਈਆਂ। ਉਹਨਾਂ ਨੂੰ ਇਹ ਗੱਲ ਅਜੀਬ ਲੱਗਦੀ ਹੈ। ਇੱਕ ਹੋਰ ਦੇਖਦੇ ਨੇ, ਜਿਹੜਾ ਟੋਆ ਰਹਿੰਦਾ ਸੀ ਉਹ ਵੀ ਭਰਿਆ ਹੁੰਦਾ। ਜਿਹੜਾ ਦੂਜੇ ਦਰਖਤ ਦਾ ਟੋਆ ਸੀ, ਇੱਕ ਤਾਂ ਉਹਨੇ ਪਹਿਲਾਂ ਹੀ ਭਰਤਾ ਸੀਗਾ 11, 10, 11, 10 ਫਰਵਰੀ ਨੂੰ ਰਾਤ ਨੂੰ, ਤੇ ਇੱਕ ਜਿਹੜਾ ਉਹ ਟੋਆ ਹੁੰਦਾ ਉਸ ਰਾਤ ਨੂੰ ਭਰਿਆ ਹੁੰਦਾ।
ਤੇ ਉਹਨਾਂ ਨੂੰ ਮਾੜਾ ਮੋਟਾ ਸ਼ੱਕ ਹੋ ਜਾਂਦਾ, ਪਰ ਜੱਜ ਦੇ ਸਾਹਮਣੇ ਨਹੀਂ ਬੋਲਦੇ ਉਹ। ਤੇ ਜੱਜ ਰਿਟਾਇਰਮੈਂਟ ਹੋ ਗਿਆ ਹੁੰਦਾ। ਤੇ ਜੱਜ, ਇੱਕ ਚੀਜ਼ ਹੋਰ ਹੈ ਵੀ ਜੱਜ ਜਦੋਂ ਰਿਟਾਇਰਮੈਂਟ ਹੋ ਜੇ, ਉਹ 6-7 ਮਹੀਨੇ ਸਰਕਾਰੀ ਗੱਡੀ ਤੇ ਨੌਕਰ ਤੇ ਹੋਰ ਸਭ ਕੁਛ, ਸਰਕਾਰੀ ਬੰਗਲਾ ਰੱਖ ਸਕਦਾ। ਤੇ ਜੱਜ ਉੱਥੋਂ ਉਹ ਤੋਂ ਬਾਅਦ ਚਲਿਆ ਗਿਆ ਤੇ ਜੂਨ ਦੇ ਵਿੱਚ ਉੱਥੇ ਨਵਾਂ ਜੱਜ ਆਉਂਦਾ, ਐਨ.ਕੇ. ਚੌਧਰੀ, ਪੁਰਾਣੇ ਜੱਜ ਦੇ ਥਾਂ 'ਤੇ ਉਹ ਆ ਜਾਂਦਾ ਉਸ ਬੰਗਲੇ 'ਚ ਰਹਿਣ ਵਾਸਤੇ। ਇੱਕ ਜੱਜ ਦਾ ਅਰਦਲੀ ਹੁੰਦਾ, ਉਹ ਨੌਕਰਾਂ ਵਾਂਗੂ ਹੀ ਹੁੰਦਾ, ਉਹ ਘਰੇ ਨਹੀਂ ਹੁੰਦਾ, ਉਹ ਕੋਰਟ 'ਚ ਹੁੰਦਾ। ਉਹ ਜੱਜ ਦੀਆਂ ਸਾਰੀ ਗੱਲ ਮੰਨਦਾ ਤੇ ਉਹ ਇੱਕ ਦਿਨ ਕਿਸੇ ਕੰਮ ਖਾਤਰ ਸਿਲੀਗੁੜੀ ਜਾਂਦਾ ਤੇ ਉੱਥੇ ਉਹਨੂੰ ਉਹੀ ਜੱਜ ਮਿਲ ਜਾਂਦਾ। ਗੱਲ ਬਾਤ ਕਰਦੇ ਨੇ, ਜੱਜ ਕਹਿੰਦਾ, ਮੈਂ ਦਿੱਲੀ ਨਹੀਂ ਗਿਆ, ਮੇਰਾ ਪਰਿਵਾਰ ਦਿੱਲੀ ਹੈ ਤੇ ਮੈਂ ਇੱਥੇ ਹੀ ਰਹਿੰਦਾ ਕਿਰਾਏ 'ਤੇ ਹੋਟਲ 'ਚ। ਉਹ ਹੋਟਲ ਵੀ ਦੱਸ ਦਿੰਦਾ ਵੀ ਮੈਂ ਇਸ ਹੋਟਲ 'ਚ ਰਹਿੰਦਾ ਤੇ ਕਹਿ ਦਿੰਦਾ, ਤੂੰ ਕਿਸੇ ਨੂੰ ਇਹ ਨਾ ਦੱਸੀਂ। ਜਿਹੜਾ ਜੱਜ ਦਾ ਸਾਲਾ ਹੁੰਦਾ, ਉਹਦਾ ਨਾਂ ਹੁੰਦਾ ਬੁਰਾਦਾ ਸ਼ਰਮਾ ਤੇ ਉਹ ਅਸਾਮ ਦੇ ਵਿੱਚ ਪੁਲਿਸ ਵਿੱਚ ਹੁੰਦਾ ਡੀਜੀਪੀ। ਤੇ ਉਹ ਉਹਨੂੰ ਫੋਨ ਕਰਦਾ ਤਾਂ ਜੱਜ ਕਦੇ ਕਿਤੇ ਕਹਿੰਦਾ ਵੀ ਗਏ ਆ, ਕਦੇ ਕਿਤੇ ਕਹਿੰਦਾ, ਉਹਨੂੰ ਬਹਾਨੇ ਮਾਰੀ ਜਾਂਦਾ। ਪਰ ਫਿਰ ਵੀ ਜਦੋਂ ਬਾਹਲਾ ਟਾਈਮ ਹੋ ਜਾਂਦਾ ਤੇ ਉਹ ਕਹਿੰਦਾ ਵੀ ਕਿੱਥੇ ਗਏ, ਅਸੀਂ ਉਹਨਾਂ ਨੂੰ ਫੋਨ ਲਾ ਦਿੰਦੇ ਹਾਂ। ਤਾਂ
ਇਹ ਜਦੋਂ ਜੱਜ ਬੰਗਲੇ 'ਚ ਰਹਿੰਦਾ ਉਦੋਂ ਦੀ ਗੱਲ ਹੈ, ਉਦੋਂ ਬਾਅਦ ਉਹ ਬਿਨਾਂ ਦੱਸੇ ਕਿਤੇ ਚਲਿਆ ਜਾਂਦਾ।
ਉਹਨਾਂ ਦਾ ਮੰਨ ਕੇ ਚੱਲੋ ਜਿਹੜਾ ਪੁਲਿਸ ਵਾਲਿਆਂ ਨੂੰ ਹੁੰਦਾ, ਉਹ ਸ਼ੱਕ ਤਾਂ ਹੋ ਹੀ ਜਾਂਦਾ। ਇੱਕ ਬੰਦਾ ਪੁਲਿਸ 'ਚ ਹੋਵੇ, ਸ਼ੱਕ ਤਾਂ ਊਂ ਹੀ ਹੋ ਜਾਂਦਾ, ਤੇ ਇੱਕ ਡੀਜੀਪੀ ਦੇ ਰੈਂਕ 'ਤੇ ਹੋਵੇ। ਤੇ ਉਹ ਪੁਲਿਸ ਆਪਦੀ ਇਨਵੈਸਟੀਗੇਸ਼ਨ ਕਰਦੀ ਹੈ ਤੇ ਆਪਦੀ ਕਾਰਵਾਈ ਕਰਦੀ ਹੈ ਤੇ ਜਾਂਚ ਸ਼ੁਰੂ ਹੁੰਦੀ ਹੈ। ਤਾਂ ਉਹ ਨੌਕਰਾਂ ਤੋਂ ਸਾਰਾ ਕੁਛ ਪੁੱਛਿਆ ਜਾਂਦਾ, ਨੌਕਰ ਉਵੇਂ ਉਵੇਂ ਉਹ ਸਾਰਾ ਕੁਛ ਦੱਸਦੇ ਨੇ। ਤੇ ਉਹ ਤੋਂ ਬਾਅਦ ਗੱਲ ਹੁੰਦੀ ਆ, ਇੱਕ ਜਿਹੜਾ ਉਹ ਜੈ ਪ੍ਰਕਾਸ਼ ਹੁੰਦਾ, ਉਹਨੂੰ ਵੀ ਚੱਕ ਲਿਆ ਜਾਂਦਾ ਤੇ ਸਖਤੀ ਨਾਲ ਪੁੱਛਤਾਛ ਹੁੰਦੀ ਹੈ। ਜਦੋਂ ਸਖਤੀ ਨਾਲ ਪੁੱਛਤਾਛ ਹੁੰਦੀ ਹੈ, ਉਹ ਦੱਸ ਦਿੰਦਾ ਵੀ ਮੈਂ ਸਿਲੀਗੁੜੀ ਗਿਆ ਸੀ ਤੇ ਸਿਲੀਗੁੜੀ ਬੰਗਾਲ 'ਚ ਹੈ ਤੇ ਉੱਥੇ ਜੱਜ ਰਹਿੰਦਾ, ਇਸ ਹੋਟਲ 'ਚ ਰਹਿੰਦਾ। ਤੇ ਸਾਰੀ ਪੁਲਿਸ ਉਸ ਹੋਟਲ 'ਚ ਜਾਂਦੀ ਹੈ ਤੇ ਹੋਟਲ ਵਾਲੇ ਦੱਸਦੇ ਵੀ ਹਾਂ, ਇਹ ਬੰਦਾ ਸਾਡੇ ਕੋਲ ਇੱਥੇ ਇੱਕ ਮਹੀਨੇ ਤੋਂ ਠਹਿਰਿਆ ਹੋਇਆ ਤੇ 3 ਨੰਬਰ ਕਮਰੇ 'ਚ ਹੈ। ਤੇ ਉਹ ਜੱਜ ਕੋਲੇ ਜਾਂਦਾ, ਉਹ ਡੀਜੀਪੀ ਜਿਹੜਾ ਉਹਦਾ ਸਾਲਾ ਹੀ ਹੁੰਦਾ, ਉਹਨੂੰ ਪੁੱਛਦਾ ਵੀ ਹਾਂ ਦੱਸ। ਉਹ ਕਹਿੰਦਾ ਮੈਂ ਦੱਸ ਨਹੀਂ ਸਕਦਾ, ਮੈਂ ਲਿਖ ਕੇ ਦੇ ਦਿੰਦਾ, ਤੁਸੀਂ ਪੜ੍ਹ ਲਿਓ। ਉਹ ਮੰਨ ਜਾਂਦੇ ਆ। ਉਹ ਕਹਿੰਦਾ ਵੀ ਲਿਖ ਕੇ ਦੇ ਦਿਓ। ਉਹਨੇ ਲਿਖਿਆ ਜਿਵੇਂ ਜਿਵੇਂ ਤੇ ਉਹ ਪੜ੍ਹਦੇ ਨੇ। ਉਹਦੇ ਵਿੱਚ ਲਿਖਿਆ ਸੀਗਾ ਵੀ ਮੇਰੀ ਪਤਨੀ 10 ਤਰੀਕ ਨੂੰ ਸ਼ਾਮ ਨੂੰ ਟੂਟੀ ਨਾਲ ਸਿਰ ਵੱਜਦਾ ਤੇ ਕਿਸੇ ਨੂੰ ਨਹੀਂ ਪਤਾ ਲੱਗਦਾ, ਉਹਦੇ ਖੂਨ ਬਹੁਤ ਜ਼ਿਆਦਾ ਨਿਕਲ ਜਾਂਦਾ, ਉਹਦੀ ਉੱਥੇ ਡੈਥ ਹੋ ਜਾਂਦੀ ਹੈ। ਤੇ ਮੇਰੀ ਵੱਡੀ ਬੇਟੀ ਦੇਖਦੀ ਹੈ ਤੇ ਆਪਸ ਵਿੱਚ ਸਾਡੇ ਪਰਿਵਾਰ ਦਾ ਲਗਾਅ ਬਹੁਤ ਸੀਗਾ ਤੇ ਉਹ ਨੀਂਦ ਦੀਆਂ ਗੋਲੀਆਂ ਜ਼ਿਆਦਾ ਖਾ ਜਾਂਦੀ ਹੈ ਤੇ ਉਹ ਦੋਨਾਂ ਦੀ ਡੈਥ ਹੋ ਜਾਂਦੀ ਹੈ। ਤੇ ਮੈਂ ਦੋਨਾਂ ਨੂੰ ਜਾ ਕੇ ਨਾਲ ਹੀ ਇੱਕ ਨਦੀ ਵਗਦੀ ਸੀ ਉਹਨਾਂ ਦੇ ਦੁਬਰੀ ਕੋ ਦੇ ਕੋਲ ਦੀ, ਤੇ ਉਹ ਨਦੀ ਦੇ ਵਿੱਚ ਸਿੱਟਤੀਆਂ।
ਉਹ ਮੈਂ ਪਹਿਲਾਂ ਵੀ ਦੱਸਿਆ, ਸਾਡੇ ਪਰਿਵਾਰ ਦਾ ਲਗਾਅ ਵੱਧ ਸੀ, ਇਸ ਕਰਕੇ ਮੈਂ ਦੂਜੀਆਂ ਬੇਟੀਆਂ ਨੂੰ ਵੀ ਸੱਦ ਲਿਆ ਅਤੇ ਉੱਥੇ ਸਰਸਵਤੀ ਨਦੀ ਕੋਲੇ ਲੈ ਗਿਆ ਅਤੇ ਉੱਥੇ ਜਦੋਂ ਸਾਰੀ ਗੱਲ ਦੱਸੀ ਉਹਨਾਂ ਨੂੰ, ਤਾਂ ਉਹਨਾਂ ਨੇ ਵੀ ਸਰਸਵਤੀ ਨਦੀ ਵਿੱਚ ਛਾਲਾਂ ਮਾਰ ਦਿੱਤੀਆਂ ਅਤੇ ਉਹਨਾਂ ਦੀ ਵੀ ਡੈਥ ਹੋ ਗਈ।
ਉਹ ਹੁਣ ਪੁਲਿਸ ਵਾਲਾ ਕਹਿੰਦਾ ਵੀ ਇਹੀ ਗੱਲ ਤੂੰ ਜਾ ਕੇ ਜੱਜ ਦੇ ਸਾਹਮਣੇ ਇਹ ਬਿਆਨ ਦੇਈਂ, ਕਿਉਂਕਿ ਜੇ ਉਹ ਪੁਲਿਸ ਵਾਲੇ ਜੱਜ ਦੇ ਸਾਹਮਣੇ ਉਹ ਚੀਜ਼ ਲੈ ਕੇ ਜਾਂਦੇ ਆ ਤਾਂ ਉਹ ਕਹਿੰਦੇ ਆ ਵੀ ਕਈ ਵਾਰ ਬੰਦਾ ਮੁੱਕਰ ਜੇ ਵੀ ਮੈਂ ਕਦੋਂ ਕਿਹਾ ਜਾਂ ਮੈਂ ਕਦੋਂ ਲਿਖਿਆ, ਅਤੇ ਬਹੁਤ ਕੁਛ ਹੁੰਦੀ ਹੈ। ਅਤੇ ਇੱਕ ਇਹ ਤਾਂ ਬਹੁਤ ਵੱਡਾ ਇੱਕ ਜੱਜ ਬੰਨੀਓ ਮਰਡਰ ਕੀਤੇ ਹੋਏ ਸੀ ਅਤੇ ਬਹੁਤ ਵੱਡੀ ਗੱਲ ਸੀਗੀ। ਅਤੇ ਉਹ ਕਹਿੰਦਾ ਠੀਕ ਹੈ, ਮੈਂ ਐਂ ਫਿਰ ਕੋਰਟ 'ਚ ਜਾ ਨਹੀਂ ਸਕਦਾ, ਮੈਨੂੰ ਤਿਆਰ ਹੋਣ ਦਿਓ, ਮੈਨੂੰ ਕੱਪੜੇ ਪਾਉਣ ਦਿਓ, ਮੈਂ ਵੀ ਕੋਰਟ 'ਚ ਜਾਣਾ। ਉਹ ਕਹਿੰਦੇ ਕੋਈ ਗੱਲ ਨਹੀਂ। ਉਹ ਘਰੇ ਜਾਂਦਾ, ਉਹ ਹੋਟਲ ਦੇ ਵਿੱਚ ਜਾਂਦਾ, ਸੋਰੀ, ਅਤੇ ਹੋਟਲ 'ਚੋਂ ਕੱਪੜੇ ਬਦਲਣ ਜਾਂਦਾ। ਥੋੜ੍ਹਾ ਜਿਹਾ ਟਾਈਮ ਹੁੰਦਾ, ਨਹੀਂ ਆਉਂਦਾ ਬਾਹਰ, ਪੁਲਿਸ ਵਾਲਿਆਂ ਨੂੰ ਸ਼ੱਕ ਹੁੰਦਾ ਤਾਂ ਅੰਦਰ ਜਾ ਕੇ ਦੇਖਦੇ ਨੇ ਉਹਨੇ ਢਿੱਡ 'ਚ ਚਾਕੂ ਮਾਰਿਆ ਹੁੰਦਾ ਅਤੇ ਚਾਕੂ ਵੀ ਵਾਹਵਾ ਖੁੱਭ ਗਿਆ ਹੁੰਦਾ ਉਹਦੇ, ਅਤੇ ਉਹਨੂੰ ਹਸਪਤਾਲ 'ਚ ਭਰਤੀ ਕਰਾਉਂਦੇ ਨੇ ਅਤੇ ਹਸਪਤਾਲ 'ਚ ਉਹਦਾ ਮਹੀਨਾ ਇਲਾਜ ਚੱਲਦਾ। ਅਤੇ ਇੱਕ ਦਿਨ ਪੁਲਿਸ ਜਿਵੇਂ ਜਾਂਚ ਆਪਦੀ ਕਰ ਹੀ ਰਹੀ ਸੀਗੀ, ਜਿਵੇਂ ਸਰਸਵਤੀ ਦੇ ਵਿੱਚ ਜਿਹੜੀਆਂ ਉਹ ਨਦੀ ਸੀ ਉਹਦੇ ਵਿੱਚ ਜਾਲ ਲਾ ਰਹੇ ਸੀ, ਗੋਤਾਖੋਰ ਛੱਡੇ ਜਾ ਰਹੇ ਸੀ, ਅਤੇ ਉਹ ਆਪਦੇ ਸਾਲੇ ਨੂੰ ਜਿਹੜਾ DGP ਸੀ ਉਹਨੂੰ ਸੱਦਦਾ, ਹਸਪਤਾਲ 'ਚ ਬੁਲਾਉਂਦਾ ਅਤੇ ਉਹਨੂੰ ਕਹਿੰਦਾ ਵੀ ਜਿਹੜਾ ਮੈਂ ਬਿਆਨ ਦਿੱਤਾ ਸੀ ਲਿਖ ਕੇ ਉਹ ਬਿਲਕੁਲ ਗਲਤ ਹੈ, ਉਹ ਸਹੀ ਨਹੀਂ ਹੈਗਾ, ਗੱਲ ਇਸ ਤਰ੍ਹਾਂ ਹੈ। ਉਹ ਕਹਿੰਦਾ ਅਸਲ ਕਹਾਣੀ ਇਹ ਹੈ ਕਿ ਮੈਂ ਆਪਦੀ ਵਾਈਫ ਅਤੇ ਤਿੰਨੇ ਕੁੜੀਆਂ ਦਾ ਕਤਲ ਕਰ ਦਿੱਤਾ, ਅਤੇ ਜਿਹੜਾ ਮੈਂ ਪਹਿਲਾਂ ਕਿਹਾ ਸੀ ਵੀ ਮੈਂ ਸਰਸਵਤੀ ਨਦੀ ਦੇ ਵਿੱਚ ਸਿੱਟਤੀਆਂ, ਉੱਥੇ ਨਹੀਂ, ਤੁਹਾਨੂੰ ਘਰੋਂ ਹੀ ਲਾਸ਼ਾਂ ਲੱਭਣਗੀਆਂ, ਜਿਹੜੇ ਪੁਰਾਣੇ ਪੱਟੇ ਦੇ ਟੋਇਆਂ ਦੇ ਵਿੱਚ ਹੀ ਉਹਨਾਂ ਦੀਆਂ ਲਾਸ਼ਾਂ ਹੈ। ਅਤੇ ਉੱਧਰ ਪੁਲਿਸ ਅਜੇ ਸਰਸਵਤੀ 'ਤੇ ਉੱਧਰ ਸਾਰੇ ਜਾਲ ਲਾ ਕੇ ਅਤੇ ਗੋਤਾਖੋਰ ਛੱਡ ਕੇ ਜਾਂਚ ਕਰ ਰਹੀ ਸੀ। ਅਤੇ ਫਿਰ ਇੱਕ ਹੁਣ ਉੱਥੇ ਜੱਜ ਨਵਾਂ ਵੀ ਆ ਗਿਆ ਸੀਗਾ, ਅਤੇ ਉਹ ਜੱਜ ਦੇ ਘਰੋਂ ਤਲਾਸ਼ੀ ਲੈਣੀ ਐਂ ਕੋਈ ਸੌਖੀ ਗੱਲ ਨਹੀਂ ਸੀ, ਔਡਰ ਲੈਣੇ ਪੈਣੇ ਸੀ, ਅਤੇ ਉਹਨਾਂ ਨੂੰ ਔਡਰ ਮਿਲ ਜਾਂਦੇ ਨੇ ਅਤੇ ਜੱਜ ਕਹਿੰਦਾ ਵੀ ਤੁਸੀਂ ਜਾਂਚ ਕਰ ਸਕਦੇ ਹੋ। ਅਤੇ ਉਹ ਤੋਂ ਬਾਅਦ ਉੱਥੋਂ ਟੋਇਆਂ ਦੇ ਵਿੱਚੋਂ ਚਾਰੇ ਲਾਸ਼ਾਂ ਕੱਢੀਆਂ ਜਾਂਦੀਆਂ ਨੇ। ਅਤੇ ਇਹ ਇੱਕ ਜੱਜ ਨੇ ਬਹੁਤ ਵੱਡਾ ਜੁਰਮ ਕੀਤਾ ਸੀਗਾ, ਅਤੇ ਇੱਕ ਜੱਜ ਨੂੰ ਤਾਂ ਇਹ ਜੱਜ ਹੁੰਦੇ ਆ ਜਿਹੜੇ ਲੋਕਾਂ ਦੀ ਕਿਸਮਤ ਦੇ ਫੈਸਲੇ ਕਰਦਾ, ਉਹਨੇ ਐਡਾ ਵੱਡਾ ਜੁਰਮ ਕਰਤਾ। ਇਹ ਦੁਨੀਆ ਦੇ ਇਤਿਹਾਸ ਦਾ ਸਭ ਤੋਂ ਵੱਡਾ ਜੁਰਮ ਸੀਗਾ ਅਤੇ ਕੋਰਟ ਉਹਨੂੰ ਫਾਂਸੀ ਦੀ ਸਜ਼ਾ ਸੁਣਾ ਦਿੰਦਾ। ਉਹ ਤੋਂ ਬਾਅਦ ਉਹ ਹਾਈ ਕੋਰਟ ਦੇ ਵਿੱਚ ਰਿਟਨ ਪਾਉਂਦਾ। ਹਾਈ ਕੋਰਟ ਵੀ ਉਹ ਸੈਸ਼ਨ ਕੋਰਟ ਵਾਲੇ ਉਸ 'ਤੇ ਹੀ ਮੋਹਰ ਲਾ ਦਿੰਦਾ ਤੇ ਉਹਨੂੰ ਕੋਈ ਰਾਹਤ ਨਹੀਂ ਮਿਲਦੀ ਤੇ ਉਹਨੇ ਜੇਲ੍ਹ 'ਚ ਆਤਮ ਹੱਤਿਆ ਕਰਨ ਦੀ ਇੱਕ ਵਾਰ ਫੇਰ ਵੀ ਕੋਸ਼ਿਸ਼ ਕੀਤੀ ਸੀ, ਪਰ ਉਹ ਵੀ ਕਾਮਯਾਬ ਨਹੀਂ ਹੋਇਆ ਉਹ ਆਤਮ ਹੱਤਿਆ ਕਰਨ 'ਚ, ਜਿਹੜਾ ਜੱਜ ਸੀਗਾ। ਅਤੇ ਉਹ ਤੋਂ ਬਾਅਦ ਉਹ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਉਂਦਾ, 6-7 ਮਹੀਨੇ ਸੁਪਰੀਮ ਕੋਰਟ ਲਾਉਂਦਾ, ਉਹਨੇ ਵੀ ਹਾਈ ਕੋਰਟ ਵਾਲੇ ਅਤੇ ਸੈਸ਼ਨ ਕੋਰਟ ਵਾਲੇ 'ਤੇ ਹੀ ਮੋਹਰ ਲਾ ਦਿੱਤੀ ਫੈਸਲੇ 'ਤੇ। ਉਹ ਤੋਂ ਬਾਅਦ ਆਖਰੀ ਜਿਹੜਾ ਸੀਗਾ ਉਹ ਰਾਸ਼ਟਰਪਤੀ ਦੇ ਅਪੀਲ ਪਾਉਂਦਾ ਅਤੇ ਰਾਸ਼ਟਰਪਤੀ ਵੀ ਇਹਨੂੰ ਬਹੁਤ ਹੀ ਹਾਈ ਫਾਈ ਕੇਸ ਜਾਣੀ ਸੀਗਾ ਅਤੇ ਉਹ ਇਹ 'ਤੇ ਹਾਈ ਕੋਰਟ ਵਾਲੇ ਅਤੇ ਸੁਪਰੀਮ ਕੋਰਟ ਵਾਲੇ 'ਤੇ ਜਿਹੜਾ ਰਾਸ਼ਟਰਪਤੀ ਮੋਹਰ ਲਾ ਦਿੰਦਾ, ਉਹਨੂੰ ਕੋਈ ਵੀ ਰਾਹਤ ਨਹੀਂ ਮਿਲਦੀ। ਉਹਦਾ ਜਿਹੜਾ ਸਾਲਾ ਸੀ ਬੁਰਾਦਾ ਸ਼ਰਮਾ, ਉਹ ਫੇਰ ਉਹ ਜਾਂਦਾ, ਪੁਲਿਸ ਟੀਮ ਜਾਂਦੀ, ਉਹਨੂੰ ਪੁੱਛਦੀ ਹੈ ਵੀ ਸਾਨੂੰ ਦੱਸ ਤਾਂ ਦੇ ਕਿਉਂ ਮਾਰਿਆ। ਉਹ ਕਹਿੰਦਾ ਮੈਂ ਦੱਸ ਨਹੀਂ ਸਕਦਾ। ਉਹਨੇ ਦੱਸਿਆ ਨਹੀਂ, ਉਹ ਇੱਕ ਰਾਜ ਹੀ ਰਹਿ ਗਿਆ। ਉਹਨੂੰ ਫਾਂਸੀ ਲੱਗ ਗਈ 1974 ਦੇ ਵਿੱਚ, ਉਹਨੂੰ ਫਾਂਸੀ ਦੀ ਸਜ਼ਾ ਹੋ ਗਈ ਅਤੇ ਉਹ ਕਿਉਂ ਮਾਰਿਆ, ਕੀ ਕਾਰਨ ਸੀ, ਉਹ ਕਿਸੇ ਨੂੰ ਨਹੀਂ ਪਤਾ ਲੱਗਿਆ, ਉਹ ਇੱਕ ਰਾਜ ਹੀ ਰਹਿ ਗਿਆ। ਅਤੇ ਜਿਹੜਾ ਉਹ ਬੰਗਲਾ ਸੀਗਾ, ਉਹ ਬੰਗਲੇ ਦੇ ਵਿੱਚ ਆਮ ਲੋਕ ਵੀ ਡਰਦੇ ਹੈ ਅਤੇ ਜੱਜ ਵੀ ਇਨਸਾਨ ਹੀ ਹੁੰਦੇ ਨੇ, ਅਤੇ ਉਹ ਜੱਜ ਨੇ ਵੀ ਉੱਥੇ ਵੀ ਜਿਹੜਾ ਨਵਾਂ ਜੱਜ ਸੀ ਉਹ ਕਹਿੰਦਾ ਮੈਂ ਵੀ ਨਹੀਂ ਰਹਿੰਦਾ ਇੱਥੇ। ਉਹ ਜੱਜ ਨੂੰ ਬੰਗਲਾ ਹੋਰ ਦਿੱਤਾ ਉੱਥੇ। ਉਹ ਤੋਂ ਬਾਅਦ ਇਹ ਗੱਲ ਫੈਲ ਗਈ, ਉਸ ਬੰਗਲੇ ਦੇ ਵਿੱਚ ਹੋਰ ਵੀ ਕੋਈ ਵੀ ਨਾ ਰਹੇ ਅਤੇ ਉਹ ਸੁੰਨਾ ਹੀ ਰਿਹਾ, ਉਹਦੇ ਵਿੱਚ ਘਾਹ ਉੱਗ ਗਿਆ, ਜਿਹੜਾ ਤੁਸੀਂ ਨਾਲ ਫੋਟੋਆਂ 'ਚ ਦੇਖ ਰਹੇ ਹੋ ਉਹੀ ਬੰਗਲਾ ਹੈ। ਅਤੇ ਜਿਹੜੀਆਂ ਪਿਛਲੀਆਂ ਤੁਸੀਂ ਫੋਟੋਆਂ ਦੇਖੀਆਂ, ਇਹ ਉਹ ਜੱਜ ਦੀਆਂ, ਉਹਦੇ ਫੈਮਿਲੀ ਦੀਆਂ ਸੀਗੀਆਂ। ਅਤੇ ਉਹ ਬੰਗਲੇ 'ਚ ਘਾਹ ਉੱਗਿਆ ਆ, ਕੋਈ ਰਿਹਾ ਨਹੀਂ। ਉਹ ਤੋਂ ਬਾਅਦ ਉੱਥੇ ਇੱਕ ਸਰਕਾਰ ਨੇ ਢਾਹ ਕੇ ਉਹ ਅੰਗਰੇਜ਼ਾਂ ਟਾਈਮ ਦੇ ਬੰਗਲੇ ਨੂੰ ਉੱਥੇ ਨਵੀਂ ਬਿਲਡਿੰਗ, ਸਰਕਾਰੀ ਬਿਲਡਿੰਗ ਕੋਈ ਬਣਾ ਤੀ। ਇਹ ਘਟਨਾ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।